ਦੇਵਲੀ ਬਲੱਡ ਲਾਈਨ ਦਾ ਤੁਹਾਨੂੰ ਮਾਰਵਾੜੀ ਵਛੇਰਾ ਦਿਖਾਉਣ ਲੱਗਿਆ ਸੱਜਣੋ। ਬਹੁਤ ਸੋਹਣਾ ਵਛੇਰਾ ਗਾ, ਦੋ ਪੈਰ ਚਿੱਟੇ ਤੇ ਮੱਥੇ ਪਟਾ ਤੇ ਬਾਡੀ ਬੁੱਡੀ ਦਾ ਬਹੁਤ ਸੋਹਣਾ, ਕਰੰਟ ਬਹੁਤ ਆ, ਐਕਟਿਵ ਬਹੁਤ ਆ ਵਛੇਰਾ ਤੇ ਸ਼ੌਕੀਨ ਬਹੁਤ ਆ ਵਛੇਰਾ। ਜਿਹੜਾ ਕੋਈ ਸੱਜਣ ਚੰਗਾ ਮਾਰਵਾੜੀ ਵਛੇਰਾ ਘਰੇ ਸਾਹਨ ਤਿਆਰ ਕਰਨਾ ਚਾਹੁੰਦਾ, ਉਹਦੇ ਵਾਸਤੇ ਆ ਵਛੇਰਾ ਸੱਜਣੋ। 24-25 ਮਹੀਨੇ ਵਛੇਰੇ ਦੀ ਉਮਰ ਹੋ ਗਈ, ਬਾਲ ਪੋਰੀਆਂ ਦਾ ਬਿਲਕੁਲ ਸਾਫ਼ ਆ। ਮਾਲਕ ਵੀਰਾਂ ਨੇ 61 ਇੰਚ ਹਾਈਟ ਦੱਸੀ ਆ ਤੇ ਬੰਤਰਾਂ ਬੁੰਤਰਾਂ ਦੇਖ ਲਓ ਵਛੇਰੇ ਦੀਆਂ, ਐਨ ਖੜਨੀ ਖੁੜਨੀ ਬਾਕਮਾਲ ਆ, ਕਰੰਟ ਕਰੰਟ ਬਹੁਤ ਆ ਵਛੇਰੇ ਦੇ ਵਿੱਚ। ਬਾਈ ਸਵਰਨੇ ਕੋਲੇ ਖੜ੍ਹਾ, ਭਾਗੀ ਬਾਂਦਰ ਵਾਲੇ ਕੋਲ, ਤਲਵੰਡੀ ਸਾਬੋ ਕੋਲ ਪਿੰਡ ਪੈਂਦਾ ਭਾਗੀ ਬਾਂਦਰ ਸੱਜਣੋ। ਵਛੇਰੇ ਦੀ 61 ਇੰਚ ਹਾਈਟ ਆ, ਪੌਰੀਆਂ ਦਾ ਸਾਫ਼ ਆ, ਦੇਵਮਾਨ ਲੱਗਿਆ ਹੋਇਆ, ਐਨ ਓਕੇ ਦੀ ਰਿਪੋਰਟ ਵਾਲਾ ਵਛੇਰਾ। ਜੇ ਕਿਸੇ ਸੱਜਣ ਨੇ ਘਰੇ ਚੰਗਾ ਸਾਹਨ ਤਿਆਰ ਕਰਨਾ, ਇਸ ਵਛੇਰੇ ਤੇ ਗੌਰ ਕਰਿਓ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਆ, ਗੱਲਬਾਤ ਕਰ ਲਿਓ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਸੱਜਣੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।